Punjab ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ।
ਡੀਐਸਸੀ punjab ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੱਚੇ ਕਾਮੇ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦਾ ਦਾਅਵਾ ਕੀਤਾ ਗਿਆ ਸੀ। ਜੇਕਰ ਸੂਬੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਤਾਂ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਬਣਦੇ ਹੀ ਸਭ ਤੋਂ ਪਹਿਲਾਂ ਹਰਾ ਪੈਨ ਉਹਨਾਂ ਨੂੰ ਪੱਕੇ ਕਰਨ ਦੇ ਲਈ ਚੱਲੇਗਾ। ਪਰ ਅੱਜ ਸਾਢੇ ਤਿੰਨ ਸਾਲ ਦਾ ਸਮਾਂ ਬੀਤਣ ਮਗਰੋਂ ਵੀ ਕੱਚੇ ਮੁਲਾਜ਼ਮਾਂ ਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ ਕਿ ਉਹਨਾਂ ਨੂੰ ਠੱਗਿਆ ਗਿਆ ਹੈ, ਜਿਸ ਦੀ ਵਜ੍ਹਾ ਕਰਕੇ ਅੱਜ ਤੱਕ ਉਹ ਕੱਚੇ ਦੇ ਕੱਚੇ ਮੁਲਾਜ਼ਮ ਹੀ ਰਹਿ ਗਏ ਨੇ। ਇਹਨਾਂ ਨੂੰ ਪੱਕਾ ਕਰਨ ਲਈ ਸਰਕਾਰ ਵੱਲੋਂ ਕੁਝ ਵੀ ਨਹੀਂ ਸੋਚਿਆ ਗਿਆ। ਅੱਜ ਮੁੜ ਇੱਕ ਵਾਰ ਫਿਰ ਇਹਨਾਂ ਨੇ ਸੰਘਰਸ਼ ਦਾ ਰਾਹ ਅਪਣਾਉਂਦੇ ਹੋਏ ਦਿਖਾਈ ਦੇ ਰਹੇ ਨੇ।
ਭਾਜੀ, ਅੱਜ ਦੀ ਗੇਟ ਰੈਲੀ ਆਪਾਂ ਕੀਤੀ ਹੈ ਕਿ ਆਪਣੀ ਨੌ, ਦਸ, ਗਿਆਰਾਂ ਦੀ ਹੜਤਾਲ ਹੈ, ਉਸ ਵਿਸ਼ੇ 'ਚ ਕੀਤੀ ਹੈ ਆਪਾਂ। ਨੌ, ਦਸ ਤਰੀਕ ਨੂੰ ਆਪਣੇ ਨੌ, ਦਸ ਤੇ ਗਿਆਰਾਂ ਨੂੰ ਸਮੁੱਚਾ PRTC ਔਰ ਪਨਬਸ ਕੰਟਰੈਕਟ ਵਰਕਰ ਯੂਨੀਅਨ ਦੇ ਸਮੁੱਚੇ ਸਾਥੀ ਸਾਰੇ ਜਿਹੜੇ ਆ ਉਹ ਚੱਕਾ ਜਾਮ ਕਰਨਗੇ ਤੇ ਦਸ ਤਰੀਕ ਨੂੰ ਅਸੀਂ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕਰਾਂਗੇ।
ਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜੀ ਕੀਤੀ ਜਾ ਰਹੀ ਹੈ?
ਮੰਗਾਂ ਉਹੀ ਪਿਛਲੀਆਂ ਮੰਗਾਂ ਹੀ ਹੈ ਜੀ, ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮਾਂ ਨੂੰ ਪੱਕਾ ਕਰਨਾ ਤੇ ਆਊਟਸੋਰਸ ਵਾਲੇ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕਰਨਾ ਤੇ ਆਪਣੇ ਜਿਹੜੇ ਰਿਪੋਰਟਾਂ ਕਰਕੇ ਬਹਾਲ ਕੱਢੇ ਗਏ ਮੁਲਾਜ਼ਮ ਉਹਨਾਂ ਨੂੰ ਬਹਾਲ ਕਰਨਾ।
ਅਗਰ ਫਿਰ ਵੀ ਹੜਤਾਲ ਦੇ ਬਾਵਜੂਦ ਕੋਈ ਅਹ, ਸਿੱਟਾ ਨਹੀਂ ਨਿਕਲਿਆ, ਫਿਰ ਕੀ ਅੱਗੇ ਰਣਨੀਤੀ ਰਹੇਗੀ?
ਫਿਰ ਅੱਗੇ ਹੋਰ ਵੀ ਤਿੱਖਾ ਸੰਘਰਸ਼ ਕਰਾਂਗੇ, ਕੋਈ ਚੌਂਕ ਜਾਮ ਕਰਾਂਗੇ ਜਾਂ ਕੁਝ ਹੋਰ ਕਰਾਂਗੇ। ਬਾਕੀ ਜੋ ਸਾਡੀ ਸੈਂਟਰ ਬਾਡੀ ਕਹੇਗੀ ਉਹ ਉਸ ਹਿਸਾਬ ਨਾਲ ਆਪਾਂ ਚੱਲਾਂਗੇ।
ਅੱਜ ਗੇਟ ਰੈਲੀ ਕੀਤੀ ਗਈ ਹੈ, ਕਿਸ ਵਿਸ਼ੇ ਲੈ ਕੇ ਗੇਟ ਰੈਲੀ ਕੀਤੀ ਗਈ ਹੈ?
ਅੱਜ ਦੀ ਸਾਡੀ ਗੇਟ ਰੈਲੀ ਤੁਹਾਡੇ ਮਾਧਿਅਮ ਦੱਸਣਾ ਚਾਹੁੰਦਾ ਵੀ punjab ਸਰਕਾਰ ਤੋਂ ਬੜੇ ਲੰਮੇ ਸਮੇਂ ਦੀ ਮੰਗਾਂ ਵਾ ਕੱਚੇ ਕਾਮੇ ਪੱਕੇ ਕਰਨ ਵਾਸਤੇ। ਜਦੋਂ ਪੰਜ- punjab ਸਰਕਾਰ ਸੱਤਾ ਦੇ ਵਿੱਚ ਆਈ ਸੀ, ਮੁੱਖ ਮੰਤਰੀ punjab ਨੇ ਬੜੇ ਬੜੇ ਤੜੇ ਲੋਕਾਂ ਨਾਲ ਵਾਅਦੇ ਕੀਤੇ ਵੀ ਜਿਹੜਾ ਹਰਾ ਪੈਨ ਆਉਂਦਾ ਮੇਰਾ ਮੁਲਾਜ਼ਮਾਂ ਤੇ ਚੱਲੂਗਾ। ਨਾ ਤਾਂ ਉਹ ਅੱਜ ਤਿੰਨ ਸਾਲ ਹੋ ਗਏ, ਸਾਢੇ ਤਿੰਨ ਸਾਲ ਸਰਕਾਰ ਨੂੰ, ਨਾ ਤਾਂ ਹਰਾ ਪੈਨ ਲੱਭਾ ਤੇ ਨਾ ਹੀ ਕਿਤੇ ਉਹ ਆਪ ਲੱਭਦੇ ਨੇ। ਸਾਡੀ ਬੇਨਤੀ ਉਹੀ ਆ ਵੀ ਲੰਬਾ ਸਮਾਂ ਜਿਹੜੇ ਕਾਮੇ ਸਾਡੇ ਨੇ, ਜਿਹੜੇ ਕੰਟਰੈਕਟ ਵਾਲੇ ਨੂੰ ਰੈਗੂਲਰ ਕੀਤੇ ਜਾਣ, ਜਿਹੜੇ ਆਊਟਸੋਰਸ ਵਾਲੇ ਉਹ ਕੰਟਰੈਕਟ ਤੇ ਕੀਤੇ ਜਾਣ ਤੇ ਜਿਹੜੇ ਬੰਦੇ ਸਾਡੇ ਨਜਾਇਜ਼ ਰਿਪੋਰਟਾਂ ਕਰਕੇ ਬਹਾਲ ਅਹ ਕੱਢੇ ਹੋਏ ਨੇ ਉਹਨਾਂ ਨੂੰ ਬਹਾਲ ਕੀਤਾ ਜਾਵੇ। ਤੇ ਜੇ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਇਹ ਮੰਗ ਨਹੀਂ ਮੰਨਦੀ ਤਾਂ ਅਸੀਂ ਨੌ, ਦਸ ਤੇ ਗਿਆਰਾਂ ਦੀ ਹੜਤਾਲ ਕਰਨ ਜਾ ਰਹੇ ਹਾਂ।
ਜਾ ਰਹੀ ਹੈ?
ਇਹ ਜੀ ਹੜਤਾਲ ਜਿਹੜੀ ਆ punjab road PRTC ਸਤਾਈਆਂ ਡਿਪੂਆਂ 'ਚ ਹੋਣ ਜਾ ਰਹੀ ਹੈ punjab ਦੇ ਜੀ।
ਪਿਛਲੇ ਦਿਨ ਹੀ ਤੁਹਾਡੀ ਜਿਹੜੀ ਬੈਠਕ ਦਾ ਵੀ ਟਾਈਮ ਮਿਲਿਆ ਤੁਹਾਨੂੰ ਕੀ
ਦੇਖੋ ਜੀ, ਬੈਠ ਕੇ ਦਾ ਟਾਈਮ ਮਿਲਿਆ ਸੀ, ਪਰ ਪੰਜਾਬ ਸਰਕਾਰ ਉਹ ਇਦਾਂ ਹੀ ਕਰੀ, ਜਿੰਨੀਆਂ ਮੀਟਿੰਗਾਂ ਹੋਈਆਂ ਇਦਾਂ ਕਰੀ ਵੀ ਅੱਜ ਕੱਲ੍ਹ ਕਰਦੇ ਨੇ, ਤੁਹਾਡੀਆਂ ਜਿਹੜੀਆਂ ਮੰਗਾਂ ਉਹ ਜਾਇਜ਼ ਨੇ। ਪਿਛਲੇ ਦਿਨੀ ਅਸੀਂ ਆਪਣੇ ਹੈੱਡ ਹਾਊਸ ਵੀ ਧਰਨਾ ਲਾਇਆ ਸੀ ਵੀ ਜਿਹੜੇ ਹੈੱਡ ਹਾਊਸ ਵਾਲੇ ਕੰਮ ਕਰਨ ਵਾਲੇ ਉਹ ਹੈੱਡ ਹਾਊਸ ਕਰੇ, ਜਿਹੜੇ ਟਰਾਂਸਪੋਰਟ ਮੰਤਰੀ ਵਾਲੇ ਕੰਮ ਕਰਨ ਵਾਲੇ ਉਹ ਟਰਾਂਸਪੋਰਟ ਮੰਤਰੀ ਕਰੇ, ਤੇ ਜਿਹੜੇ ਪੰਜਾਬ ਸਰਕਾਰ ਦੇ ਕਰਨ ਵਾਲੇ ਕੰਮ ਉਹ ਪੰਜਾਬ ਸਰਕਾਰ ਕਰੇ, ਕਿਉਂਕਿ ਹੈੱਡ ਹਾਊਸ ਜਿਹੜਾ ਵਾ ਉਹ ਵੀ ਢੇਰੀ ਢਾਹ ਕੇ ਬੈਠਾ ਜਿਹੜੇ ਸਾਡੇ ਕੰਮ ਕਰਨ ਵਾਲੇ ਆ, ਜਿਵੇਂ ਕੱਢੇ ਮੁਲਾਜ਼ਮ ਨੇ ਬਹਾਲ ਕਰਨ ਵਾਲੇ ਆ। ਕਈ ਇਹੋ ਜਿਹੀਆਂ ਮੰਗਾਂ ਨੇ ਸਾਡੀਆਂ, ਜਿਵੇਂ ਵੀ ਜੇ ਕਈ ਸਾਥੀ ਜਿਹੜੇ ਡੈਥ ਹੋ ਗਈ ਉਹਨਾਂ ਦੀਆਂ, ਉਹਨਾਂ ਦੀਆਂ ਪੈਨਸ਼ਨਾਂ ਵਾ, ਉਹਨਾਂ ਦੀਆਂ ਉਹਨਾਂ ਨੂੰ ਇੱਕ ਲੱਖ ਰੁਪਏ ਬੀਮਾ ਮਿਲਣਾ ਸੀ, ਉਹਨਾਂ ਨੂੰ ਉਹ ਵੀ ਦੇਣਾ ਸੀ, ਪਰ ਕਿਤੇ ਨਾ ਕਿਤੇ ਜਿਹੜਾ ਹੈੱਡ ਹਾਊਸ ਵੀ ਚੁੱਪ ਚੁੱਪੀ ਧਾਰੀ ਬੈਠਾ ਵਾ, ਤੇ ਜਿੱਥੇ ਵਿੱਚ ਮੁੱਖ ਮੰਤਰੀ ਪੰਜਾਬ ਵੀ ਸਾਡੇ ਮਹਿਕਮੇ ਬਾਰੇ ਚੁੱਪੀ ਧਾਰ ਕੇ ਬੈਠਾ ਹੋਇਆ।